ਸਵਾਗਤ ਹੈ ਤੁਹਾਡਾ ਆਪਣੇ channel Preet Manpreet film production ਤੇ। ਹਾਂਜੀ ਦੋਸਤੋ, ਜੁੜ ਜੋ ਲਾਈਵ ਦੇ ਨਾਲ ਤੇ ਕਰਦੇ ਹਾਂ ਗੱਲਾਂ ਬਾਤਾਂ। ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ ਤੇ ਸਵਾਗਤ ਹੈ ਤੁਹਾਡਾ ਆਪਣੇ Preet Manpreet film production ਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਵੀਰ ਇੱਕ ਜੁੜਿਆ ਆਪਣਾ ਲਾਈਵ ਦੇ ਨਾਲ, ਤਾਂ ਵੀਰੇ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਕਿਸ ਤਰ੍ਹਾਂ ਲੱਗਦੇ ਆਪਣੇ ਵੀਡੀਓ ਵੀ ਦੱਸੋ ਤੁਸੀਂ ਵੀ ਆਪਣੇ ਵੀਡੀਓ ਦੇਖਦੇ ਹੋ ਤੁਸੀਂ, ਕਮੇਡੀ ਵੀਡੀਓ, ਹਾਸੀ ਮਜ਼ਾਕ ਦੇ ਵੀਡੀਓ ਤਾਂ ਕਿਵੇਂ ਲੱਗਦੀਆਂ ਤੁਹਾਨੂੰ? ਜੇ ਕੋਈ ਵੀਡੀਓ ਦੇ ਵਿੱਚ ਗਲਤੀ ਹੋਵੇ, ਆਪਾਂ ਬਲੌਗ ਬਣਾਉਣੇ ਆ, ਬਲੌਗ ਦੇ ਵਿੱਚ ਕੋਈ ਗਲਤੀ ਹੋਵੇ ਤਾਂ ਉਹ ਵੀ ਦੱਸ ਸਕਦੇ ਆ। ਹੁਣ ਆਪਾਂ ਕਮੇਡੀ ਵੀਡੀਓ ਸਟਾਰਟ ਕਰਾਂਗੇ। ਆਹ ਇੱਕ ਮੰਮੀ ਦਾ ਭੋਗ ਆਪਣੀ ਦਾ 29 ਤਰੀਕ ਨੂੰ ਡੈਥ ਹੋ ਗਈ ਸੀ ਮੰਮੀ ਦੀ ਤੇ 6 ਤਰੀਕ ਦਾ ਭੋਗ ਆ, ਉਸ ਤੋਂ ਬਾਅਦ ਸਟਾਰਟ ਕਰਾਂਗੇ। ਮਾਫੀ ਚਾਹੁੰਦੇ ਹਾਂ ਦੋਸਤਾਂ ਤੋਂ, ਆਪਣੇ ਸਬਸਕ੍ਰਾਈਬ ਤੋਂ ਵੀ ਸਾਥੋਂ ਵੀਡੀਓ ਨਹੀਂ ਬਣ ਰਹੀ ਇਸ ਟਾਈਮ। ਕਾਫੀ ਟਾਈਮ ਹੋ ਗਿਆ ਵੀਡੀਓ ਬੰਦ ਕੀਤੇ ਹੋਏ, ਇਸ ਕਰਕੇ ਥੋੜ੍ਹੀ ਘਰੇ ਪ੍ਰੋਬਲਮ ਸੀ, ਇਸ ਕਰਕੇ ਵੀਡੀਓ ਬੰਦ ਕੀਤੇ ਹੋਏ। ਬੇਨਤੀ ਹੈ ਦੋਸਤਾਂ ਨੂੰ ਵੀ ਆਪਣੇ ਸ਼ੇਅਰ ਕਰ ਦਿਓ ਲਾਈਵ ਨੂੰ, ਲਾਈਵ ਨੂੰ ਸ਼ੇਅਰ ਕਰ ਦਿਓ ਜੀ ਤੇ ਮੈਸੇਜ ਜ਼ਰੂਰ ਕਰਿਓ। ਜਿਹੜੇ ਜਿਹੜੇ ਵੀਰੇ ਲਾਈਵ ਦੇ ਨਾਲ ਜੁੜੇ ਹੋਏ ਆ ਤੇ ਆਪਣਾ ਕਮੈਂਟਾਂ ਦੇ ਵਿੱਚ ਦੱਸੋ ਵੀ ਆਵਾਜ਼ ਸਹੀ ਆਈ ਜਾਂਦੀ ਹੈ।
ਹਾਂਜੀ ਵੀਰ ਜੀ, ਇੱਕ ਮੈਂਬਰ ਜੁੜਿਆ ਆਪਣੇ ਲਾਈਵ ਦੇ ਨਾਲ ਤੇ ਬਾਈ ਦੱਸਿਓ ਮਾੜਾ ਜਿਹਾ ਵੀ ਆਪਣਾ ਵੀਡੀਓ ਕਿਵੇਂ ਦਾ ਲੱਗਦੀਆਂ, ਤੁਸੀਂ ਕਿਹੜੀ ਜਗ੍ਹਾ ਤੋਂ ਕਮੈਂਟ ਕਰ ਸਕਦੇ ਹੋ। ਤੇ ਆਪਾਂ ਫੇਸਬੁੱਕ ਤੇ, YouTube ਤੇ, ਤਾਂ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਪ੍ਰਮੋਸ਼ਨਾਂ ਕਰ ਰਹੇ ਹਾਂ ਸਟਾਰਟ। ਪ੍ਰਮੋਸ਼ਨ ਕਰਾਉਣੀ ਬਿਲਕੁਲ ਫ੍ਰੀ। ਹਾਂਜੀ ਹਾਂਜੀ ਦੋਸਤੋ, ਸ਼ੇਅਰ ਕਰ ਦਿਓ ਲਾਈਵ ਨੂੰ, ਜੁੜ ਜਾਓ ਲਾਈਵ ਦੇ ਨਾਲ ਤੇ ਦੱਸਿਓ ਆਪਣਾ ਵੀਡੀਓ ਕਿਵੇਂ ਲੱਗਦਾ ਤੁਹਾਨੂੰ। ਤੇ ਜੇ ਕੋਈ ਵੀਡੀਓ ਦੇ ਵਿੱਚ ਗਲਤੀ ਹੋਵੇ ਦੱਸ ਸਕਦੇ ਹੋ ਤੁਸੀਂ। ਕਿੱਧਰੋਂ ਆਇਆ? ਆ ਕੀ ਬੰਨਿਆ?
ਉਹ ਚੌੜ।
ਕੀ ਕਰੀ ਜਾਂਦਾ ਉਹ?
ਕੰਮ ਕਰਾਈ ਜਾਂਦੇ ਯਾਰ।
ਕੋਈ ਤੇਰੀ ਭੂਆ ਨੂੰ ਭੇਜੀ। ਹਾਂਜੀ ਦੋਸਤੋ, ਜੁੜ ਜੋ ਲਾਈਵ ਦੇ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਮੈਸੇਜ ਕਰ ਸਕਦੇ ਹੋ ਤੁਸੀਂ ਤੇ ਕਮੈਂਟ ਕਰ ਸਕਦੇ ਹੋ ਤੁਸੀਂ, ਜੇ ਕੋਈ ਵੀ ਗੱਲਬਾਤ ਪੁੱਛਣੀ ਹੋਵੇ ਜਾਂ ਦੱਸਣੀ ਹੋਵੇ। ਆਪਾਂ ਪ੍ਰਮੋਸ਼ਨਾਂ ਕਰ ਰਹੇ ਹਾਂ ਸਟਾਰਟ ਹੋਣਾ, ਬਿਲਕੁਲ ਫ੍ਰੀ। ਕਿਸੇ ਵੀ ਨੇ ਕਰਵਾਉਣੀ ਹੋਵੇ YouTube ਤੇ ਜਾਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ, ਫ੍ਰੀ ਕਰਿਆ ਕਰਾਂਗੇ। ਜੇ ਕੋਈ ਦੂਰ ਨੇੜੇ ਹੋਵੇ ਉਸ ਹਿਸਾਬ ਨਾਲ ਦੇਖ ਲਿਆ ਕਰਾਂਗੇ। ਬੰਦ ਕਰੀ ਆਏ। ਕੀ ਚੱਲੀ ਜਾਂਦਾ? ਆਹ ਜਨਾਨੀ ਬੈਠੀ ਹੋਵੇ ਆਪਣਾ ਖੜ ਜਾਂਦੇ, ਉਹਦੀ ਇੱਕ ਅੱਧਾ ਆਉਂਦਾ, ਉਹਦੀ ਭੱਜ ਜਾਂਦੇ। ਹਾਂਜੀ ਦੋਸਤੋ, ਸ਼ੇਅਰ ਕਰ ਦਿਓ ਆਪਣੇ ਲਾਈਵ ਨੂੰ। ਤੇ ਥੋੜ੍ਹੀ ਘਰ ਦੇ ਵਿੱਚ ਪ੍ਰੋਬਲਮ ਸੀ, ਸਾਡੇ ਮਾਤਾ ਜੀ ਪੂਰੇ ਹੋ ਗਏ ਸੀ, ਇਸ ਕਰਕੇ ਸਾਡੇ ਵੀਡੀਓ ਬੰਦ ਆ। ਹੁਣ ਵੀਡੀਓ ਕਰਾਂਗੇ ਸਟਾਰਟ। ਤੇ YouTube ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਬਿਲਕੁਲ ਫ੍ਰੀ ਪ੍ਰਮੋਸ਼ਨਾਂ ਕਰਿਆ ਕਰਾਂਗੇ, ਜੇ ਕਿਸੇ ਨੇ ਕਰਾਉਣੀ ਹੋਵੇ ਤਾਂ। ਤੇ ਤੁਸੀਂ ਮੈਸੇਜ ਕਰ ਸਕਦੇ ਸਾਨੂੰ, ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਆਪਣਾ ਜਿਹੜਾ ਲਾਈਵ ਦੇਖ ਰਹੇ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੀ ਕਹਿਣਾ ਚਾਹੁੰਦੇ ਤੁਸੀਂ?
ਹਜੇ ਤੱਕ ਤਾਂ ਮੇਰਾ ਕੋਈ ਦਿਮਾਗ ਸੈੱਟ ਨਹੀਂ, ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਗੀ। ਜਿੰਨ ਐਤਵਾਰ ਦਾ ਭੋਗ ਆ, ਭੋਗ ਤੋਂ ਬਾਅਦ ਕੋਈ ਸੋਚ ਕੇ ਦੱਸਾਂਗੇ।
ਕੀ ਵੀਡੀਓ ਬਾਰੇ?
ਵੀਡੀਓ ਬਾਰੇ।
ਹਾਂਜੀ, ਇਹ ਸਾਡੇ ਜਿਹੜਾ ਮੋਟੋ ਕਮਲੀ ਦਾ ਰੋਲ ਕਰਦੇ ਮਨਪ੍ਰੀਤ ਮੇਰੇ ਮੈਡਮ ਨੇ, ਇਹਨਾਂ ਦੀ ਮੰਮੀ ਦੀ ਡੈਥ ਹੋ ਗਈ ਸੀ, ਇਸ ਕਰਕੇ ਥੋੜ੍ਹਾ ਜਿਹਾ ਵੀਡੀਓ ਪਾਉਣੇ ਅਸੀਂ ਬੰਦ ਕੀਤੇ ਹੋਏ ਆ। ਅਤੇ 6 ਤਰੀਕ ਦਾ ਭੋਗ, ਉਸ ਤੋਂ ਬਾਅਦ ਅਸੀਂ ਸਟਾਰਟ ਕਰਾਂਗੇ ਵੀਡੀਓ ਪਾਉਣੀਆਂ।